ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੇ ਇਸ ਪ੍ਰੋਗਰਾਮ ਨੂੰ ਬੇਨਤੀ ਕਰਨਾ ਚਾਹਾਂਗਾ, ਬਹੁਤ ਧਿਆਨ ਦੇ ਕੇ ਆਪ ਵੀ ਸੁਣਿਓ ਤੇ ਜੇ ਚੰਗਾ ਲੱਗੇ ਤੇ ਵੱਧ ਤੋਂ ਵੱਧ ਸੰਗਤ ਨਾਲ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਬਹੁਤ ਗੰਭੀਰ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ। ਗੰਭੀਰ ਵਿਸ਼ਾ ਇਹੀ ਆ ਜੋ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਤੁਸੀਂ ਦੇਖ ਰਹੇ ਹੋ, ਵੀਰ ਰਾਜਵੀਰ ਸਿੰਘ ਜਵੰਦਾ, ਜੋ ਸਾਡੇ ਪੰਜਾਬ ਦਾ ਇੱਕ ਮਸ਼ਹੂਰ ਗਾਇਕ ਵੀ ਆ, ਜਿਨ੍ਹਾਂ ਦਾ ਬਹੁਤ ਭਿਆਨਕ accident ਹੋਇਆ। ਹੁਣ ਆਪਾਂ ਸਾਰੇ ਰਾਜਵੀਰ ਸਿੰਘ ਜਵੰਦਾ ਦੇ ਬਾਰੇ ਇਹੀ ਗੱਲ ਕਰ ਰਹੇ ਹਾਂ ਵੀ ਅਕਾਲ ਪੁਰਖ ਪਰਿਪੂਰਨ ਪਰਮੇਸ਼ਵਰ ਵਾਹਿਗੁਰੂ ਉਹਨਾਂ ਨੂੰ ਸਿਹਤਯਾਬੀ ਬਖਸ਼ੇ, ਤੰਦਰੁਸਤੀ ਬਖਸ਼ੇ। ਸਾਰੇ ਜਣੇ ਅਰਦਾਸ ਕਰ ਰਹੇ ਹਾਂ। ਪਰ ਇੱਕ ਗੱਲ ਇੱਥੇ ਵਿਚਾਰਨ ਵਾਲੀ ਇਹ ਆ, ਗੱਲ ਕੱਲੀ ਰਾਜਵੀਰ ਸਿੰਘ ਜਵੰਦਾ ਦੀ ਨਹੀਂ। ਸੰਗਤ ਜੀ, ਮੈਨੂੰ ਲੱਗਦਾ ਹੈ ਵੀ ਅੱਜ ਸਮਾਂ ਆ ਗਿਆ ਹੈ ਵੀ ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਹੋਲ ਵਰਲਡ ਦੇ ਅੰਦਰ ਜਿੱਥੇ ਜਿੱਥੇ ਵੀ ਇਨਸਾਨੀਅਤ ਦਾ ਦਰਦ ਰੱਖਣ ਵਾਲੇ ਲੋਕ ਰਹਿੰਦੇ ਆ, ਉਹਨਾਂ ਨੂੰ ਇੱਕ ਲਹਿਰ ਚਲਾਣੀ ਚਾਹੀਦੀ ਹੈ। ਲਹਿਰ ਕਿਹੜੀ ਚਲਾਣੀ ਚਾਹੀਦੀ ਆ? ਕਿਉਂਕਿ ਰਾਜਵੀਰ ਸਿੰਘ ਜਵੰਦਾ ਦਾ ਜਿਸ ਕਾਰਨਾਂ ਕਰਕੇ accident ਹੋਇਆ, ਉਹ ਕਾਰਨ ਕਿਸੇ ਤੋਂ ਲੁਕੇ ਛਿਪੇ ਨਹੀਂ ਵੀ ਉਹ ਬਾਈਕ ਤੇ ਜਾ ਰਹੇ ਸੀ ਤੇ ਸਾਹਮਣੇ ਦੋ ਸਾਂਢ ਜਿਹੜੇ ਆ ਉਹ ਆਪਸ ਵਿੱਚ ਭਿੜਦੇ ਆ ਗਏ ਤੇ ਅਚਾਨਕ ਉਹਨਾਂ ਸਾਂਢਾਂ ਨੂੰ ਵੇਖ ਕੇ ਉਹਨਾਂ ਨੇ ਸ਼ਾਇਦ ਹੋ ਸਕਦਾ ਉੱਥੇ ਬ੍ਰੇਕ ਲਾਉਣ ਦੀ ਕੋਸ਼ਿਸ਼ ਕੀਤੀ ਹੋਏਗੀ, ਜਿਹਦੇ ਕਰਕੇ ਮੋਟਰਸਾਈਕਲ ਦਾ ਬੈਲੈਂਸ ਵਿਗੜ ਗਿਆ ਤੇ ਉਹਨਾਂ ਦਾ ਬਹੁਤ ਬੁਰਾ accident ਹੋਇਆ। ਇਹ ਹੁਣ ਰਾਜਵੀਰ ਸਿੰਘ ਜੀ ਜਵੰਦਾ, ਇਹ ਤਾਂ ਮਸ਼ਹੂਰ ਗਾਇਕ ਆ ਤੇ ਚਲੋ ਸੋਸ਼ਲ ਮੀਡੀਆ ਦੇ ਵਿੱਚ ਉਹ ਸੁਰਖੀਆਂ ਦਾ ਵਿਸ਼ਾ ਬਣ ਗਏ, ਪਰ ਅਸੀਂ ਕੀ ਇਹ ਸੋਚਿਆ ਵੀ ਵੀਰ ਰਾਜਵੀਰ ਸਿੰਘ ਜਵੰਦਾ ਵਰਗੇ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਜਿਹੜੇ ਆ ਅੱਜ ਤੋਂ ਪਹਿਲਾਂ ਵੀ ਤੇ ਹੁਣ ਵੀ ਇਸੇ ਤਰ੍ਹਾਂ ਰੋਡਾਂ ਦੇ ਉੱਤੇ accident ਦੇ ਜਿਹੜੇ ਆ ਉਹ ਸ਼ਿਕਾਰ ਹੋ ਰਹੇ ਆ ਤੇ ਹੁੰਦੇ ਸੀ। ਕਾਰਨ ਕੀ ਸੀ ਵੀ ਕਈ ਵਾਰ ਕੋਈ ਗਾਂ ਰੋਡ ਦੇ ਉੱਤੇ ਆ ਗਈ, ਕਈ ਵਾਰ ਕੋਈ ਕੁੱਤਾ ਰੋਡ ਦੇ ਉੱਤੇ ਆ ਗਿਆ, ਕਈ ਵਾਰ ਕੋਈ ਸਾਂਢ ਰੋਡ ਦੇ ਉੱਤੇ ਆ ਗਿਆ। ਤੇ ਜਦੋਂ ਗੱਡੀ ਜਾਂ ਕੋਈ ਬਾਈਕ ਦੇ ਉੱਤੇ ਜਾ ਰਿਹਾ ਹੈ, ਜਦੋਂ ਉਹ ਆਪਣੀ ਸਪੀਡ ਤੇ ਜਾ ਰਿਹਾ ਹੈ ਤੇ ਹੁਣ ਜਾਨਵਰ ਨੂੰ ਬਚਾਉਣ ਦੇ ਕਰਕੇ ਇੱਕੋ ਦਮ ਬ੍ਰੇਕ ਲਾਈ ਜਾਂਦੀ ਤੇ accident ਹੋ ਜਾਂਦਾ। ਇਹ ਤਾਂ ਜਿਹੜਾ ਹਾਦਸਾ ਹੈ ਖੁਦ ਮੇਰੇ ਨਾਲ ਵੀ ਵਰਤਿਆ ਹੋਇਆ ਹੈ। ਮੈਂ ਵੀ ਇੱਕ ਦਿਨ ਕਥਾ ਕਰਨ ਜਾਣਾ ਸੀ, ਅੱਜ ਤੋਂ ਕੁਝ ਸਾਲ ਪਹਿਲਾਂ ਦੀ ਗੱਲ ਆ, ਤੇ ਉਸ ਵਕਤ ਮੇਰੇ ਨਾਲ ਖੁਦ ਹਾਦਸਾ ਵਾਪਰਿਆ ਹੈ ਵੀ ਇੱਕੋ ਦਮ ਅਚਾਨਕ ਦੋ ਕੁੱਤੇ ਰੋਡ ਦੇ ਉੱਤੇ ਆ ਗਏ ਤੇ ਮੈਂ ਉਹਨਾਂ ਨੂੰ ਵੇਖ ਕੇ ਬ੍ਰੇਕ ਲਾਈ ਤੇ ਮੇਰੇ ਵੀ ਮੋਟਰਸਾਈਕਲ ਦਾ ਬੈਲੈਂਸ ਜਿਹੜਾ ਵਿਗੜ ਗਿਆ ਤੇ ਅੱਜ ਮੇਰੀ ਜਿਹੜੀ ਲੱਤ ਆ ਉਹਦੇ ਵਿੱਚ ਦੋ ਰਾਡਾਂ ਪਈਆਂ ਹੋਈਆਂ ਨੇ। ਉਸ ਵਕਤ ਮੇਰਾ ਬੜਾ ਭਿਆਨਕ accident ਹੋਇਆ। ਚਲੋ ਅਕਾਲ ਪੁਰਖ ਦਾ ਸ਼ੁਕਰ ਆ, ਮੇਰਾ ਜਿਹੜੇ ਲੱਤ ਜਿਹੜੀ ਆ ਉਹ ਤਾਂ ਟੁੱਟ ਗਈ, ਪਰ ਹੋਰ ਸਰੀਰ ਦਾ ਜਿਹੜਾ ਹੈ ਕੋਈ ਹਿੱਸਾ ਜਿਹੜਾ ਹੈ ਉਹਨੂੰ ਕੋਈ ਜਿਹੜਾ ਹੈ ਉਹ ਕੋਈ ਦੁਰਘਟਨਾ ਨਹੀਂ ਹੋਈ।
ਸੋ ਕੱਲੀ ਇਹ ਰਾਜਵੀਰ ਸਿੰਘ ਜਵੰਦਾ ਦੀ ਗੱਲ ਨਹੀਂ, ਮੇਰੇ ਨਾਲ ਹੋਇਆ ਹਾਦਸਾ, ਹੋਰ ਪਤਾ ਨਹੀਂ ਕਿੰਨੇ ਕੁ ਹਜ਼ਾਰਾਂ ਲੋਕਾਂ ਨਾਲ ਜਿਹੜੇ ਆ ਇਹ ਹਾਦਸੇ ਹੋ ਰਹੇ ਆ। ਤੇ ਇਹ ਹਾਦਸੇ ਕਿਉਂ ਹੋ ਰਹੇ ਆ? ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਰਹੀਆਂ। ਰੋਡ ਟੈਕਸ ਵੀ ਲਿਆ ਜਾ ਰਿਹਾ ਹੈ, ਗਊ ਟੈਕਸ ਵੀ ਉਗਰਾਇਆ ਜਾ ਰਿਹਾ ਹੈ। ਪੈਸੇ ਤਾਂ ਸਾਰਿਆਂ ਕੋਲੋਂ ਪ੍ਰੋਪਰ ਲੈ ਲਏ ਗਏ, ਪਰ ਜਿਹੜੇ ਆ ਜਾਨਵਰ, ਦੇਖੋ, ਜਾਨਵਰ ਜਿਹੜੇ ਆ ਇਹ ਕੁਦਰਤ ਦਾ ਇੱਕ ਹਿੱਸਾ ਹੈ, ਪਰ ਜਾਨਵਰਾਂ ਦੀ ਸਾਂਭ ਸੰਭਾਲ ਤਾਂ ਜਿਹੜੀ ਆ ਉਹ ਗੌਰਮੈਂਟ ਨੇ ਬਣਾਉਣੀ ਹੈ ਨਾ, ਕਰਨੀ ਹੈ ਨਾ, ਸਿਸਟਮ ਬਣਾਉਣਾ ਚਾਹੀਦਾ ਨਾ। ਹੁਣ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਆ, ਇੰਗਲੈਂਡ ਦੇ ਵਿੱਚ ਮੈਂ ਕਈ ਵਾਰ ਗਿਆ, ਯੂਰਪ ਵਿੱਚ ਗਿਆ, ਸਿੰਗਾਪੁਰ, ਮਲੇਸ਼ੀਆ ਮੈਂ ਗਿਆ। ਇਹਨਾਂ ਮੁਲਕਾਂ ਦੇ ਦੌਰਾਨ ਮੈਂ ਕਿਤੇ ਵੀ ਇਹਨਾਂ ਮੁਲਕਾਂ ਦੇ ਵਿੱਚ ਰੋਡ ਦੇ ਉੱਤੇ ਕੋਈ ਵੀ ਜਾਨਵਰ ਜਿਹੜਾ ਹੈ ਉਹ ਅਵਾਰਾ ਘੁੰਮਦਾ ਹੋਇਆ ਨਹੀਂ ਵੇਖਿਆ। ਤੇ ਜਿਹੜੇ ਤੁਸੀਂ ਬਾਹਰਲੇ ਮੁਲਕਾਂ ਵਿੱਚ ਰਹਿੰਦੇ ਹੋ ਜਾਂ ਵਿਚਰਦੇ ਹੋ, ਤੁਸਾਂ ਖੁਦ ਵੀ ਇਹ ਗੱਲ ਵੇਖੀ ਹੋਏਗੀ ਵੀ ਬਾਹਰਲੇ ਮੁਲਕਾਂ ਵਿੱਚ ਕਿੰਨਾ ਸਿਸਟਮ ਆ। ਹਾਲਾਂਕਿ ਜਾਨਵਰ ਤਾਂ ਉੱਥੇ ਵੀ ਹੈ ਨਾ ਜੀ, ਪਰ ਕੋਈ ਵੀ, ਚਾਹੇ ਉਹ ਕੁੱਤਾ ਵਾ, ਚਾਹੇ ਉਹ ਗਾਂ ਵਾ, ਮੱਝ ਆ, ਕੋਈ ਵੀ ਜਾਨਵਰ ਆ, ਉਹ ਖੁੱਲ੍ਹਾ ਅਵਾਰਾ ਰੋਡਾਂ ਦੇ ਉੱਤੇ ਨਹੀਂ ਘੁੰਮਦਾ, ਕਿਉਂਕਿ ਉਹਨਾਂ ਨੇ ਰੋਡਾਂ ਦਾ ਇੱਕ ਸਿਸਟਮ ਬਣਾਇਆ ਹੋਇਆ ਹੈ। ਪੈਦਲ ਚੱਲਣ ਵਾਲਿਆਂ ਦੀ ਇੱਕ ਵੱਖਰੀ ਲਾਈਨ ਆ, ਸਾਈਕਲ ਤੇ ਜਾਣ ਵਾਲਿਆਂ ਦੀ ਇੱਕ ਵੱਖਰੀ ਲਾਈਨ ਆ, ਜਿਹੜੇ ਕਾਰਾਂ ਦੇ ਉੱਤੇ ਜਾ ਰਹੇ ਆ ਉਹਨਾਂ ਦੀ ਇੱਕ ਵੱਖਰੀ ਲਾਈਨ ਚੱਲ ਰਹੀ ਆ, ਤੇ ਜਿਹੜੇ ਵੱਡੇ ਟਰੱਕ ਜਾਂ ਟਰਾਲਿਆਂ ਦੇ ਉੱਤੇ ਜਾਣ ਵਾਲੇ ਉਹਨਾਂ ਦੀ ਇੱਕ ਵੱਖਰੀ ਲਾਈਨ ਚੱਲਦੀ ਆ। ਰੋਡਾਂ ਦਾ ਇੱਕ ਬੜਾ ਸੋਹਣਾ ਸਿਸਟਮ ਬਣਾਇਆ ਹੋਇਆ ਹੈ। ਤੇ ਉਹੋ ਜਿਹਾ ਜਿਹੜਾ ਸਿਸਟਮ ਆ ਉਹ ਸਾਡੇ ਇਸ ਭਾਰਤ ਵਰਸ਼ ਵਿੱਚ ਕਿਉਂ ਨਹੀਂ ਬਣਦਾ, ਪੰਜਾਬ ਦੇ ਵਿੱਚ ਕਿਉਂ ਨਹੀਂ ਬਣਦਾ, ਜਾਂ ਕਿਸੇ ਹੋਰ ਸਟੇਟ ਵਿੱਚ ਕਿਉਂ ਨਹੀਂ ਬਣਦਾ? ਇਹ ਜ਼ਿੰਮੇਵਾਰੀਆਂ ਕਿਹਨਾਂ ਦੀਆਂ ਨੇ? ਇਹ ਸਰਕਾਰਾਂ ਦੀਆਂ ਨੇ। ਤੇ ਸਰਕਾਰ ਜਿਹੜੀ ਆ, ਮੈਂ ਤੇ ਕਈ ਵਾਰ ਇੰਜ ਵੀ ਮਹਿਸੂਸ ਕਰਦਾ ਵੀ ਚਲੋ ਇੱਕ ਆਮ ਇਨਸਾਨ ਜਿਹੜਾ ਹੈ ਉਹਦੇ ਨਾਲ ਇਹ ਹਾਦਸੇ ਵਾਪਰ ਰਹੇ ਆ, ਪਰ ਜਿਸ ਦਿਨ ਸਾਡੇ ਇਹ ਸਰਕਾਰਾਂ ਚਲਾਉਣ ਵਾਲਾ ਕੋਈ ਵੱਡਾ ਮੰਤਰੀ ਜਿਹੜਾ ਹੈ ਇਸ ਰੋਡ ਹਾਦਸੇ ਦਾ ਸ਼ਿਕਾਰ ਹੋਇਆ ਨਾ, ਗੱਲ ਉਸ ਦਿਨ ਉਹਨੂੰ ਪਤਾ ਲੱਗੇ, ਉਸ ਦਿਨ ਇਹਨਾਂ ਦੇ ਕੰਨ ਖੜ੍ਹੇ ਹੋਣਗੇ। ਤੇ ਸਾਨੂੰ ਵੀ ਚਾਹੀਦਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਐਸੀ ਲਹਿਰ ਚਲਾਈ ਜਾਏ ਤਾਂ ਜੋ ਇਹ ਸਰਕਾਰਾਂ ਦੇ ਕੰਨਾਂ ਤੱਕ ਗੱਲ ਪਹੁੰਚੇ ਵੀ ਕੋਈ ਸਿਸਟਮ ਬਣਾਓ ਯਾਰ, ਰੋਡ ਦੇ ਉੱਤੇ ਚੱਲਣ ਦਾ ਕੋਈ ਸਿਸਟਮ ਬਣਾਇਆ ਜਾਵੇ, ਕੋਈ ਰੋਡ ਦੇ ਉੱਤੇ ਗੱਡੀਆਂ ਡਰਾਈਵ ਕਰਨ ਦਾ ਕੋਈ ਸਿਸਟਮ ਬਣਾਇਆ ਜਾਵੇ। ਜਿਹੜੇ ਖੁੱਲ੍ਹੇ ਜਾਨਵਰ ਅਵਾਰਾ ਰੋਡਾਂ ਦੇ ਉੱਤੇ ਆ ਕੇ ਬੈਠ ਜਾਂਦੇ ਆ। ਆਹ ਰਾਜਸਥਾਨ ਵਾਲੇ ਪਾਸੇ ਜਾਓ, ਕਿੰਨੇ ਜਾਨਵਰ ਜਿਹੜੇ ਆ ਅਵਾਰਾ ਰੋਡਾਂ ਦੇ ਉੱਤੇ ਆ ਕੇ ਬੈਠਦੇ ਆ ਤੇ ਕਿੰਨੇ ਜਿਹੜੇ ਹਾਦਸੇ ਆ ਉਹ ਰੋਜ਼ ਵਾਪਰ ਰਹੇ ਆ। ਸੋ ਇਹ ਇੱਕ ਲਹਿਰ ਚਲਾਈ ਜਾਣੀ ਚਾਹੀਦੀ। ਵੱਡੇ ਵੱਡੇ ਜਿਹੜੇ ਸੈਲੀਬ੍ਰਿਟੀ ਆ ਉਹਨਾਂ ਨੂੰ ਵੀ ਇਹ ਗੱਲ ਜਿਹੜੀ ਆ ਸਰਕਾਰਾਂ ਤੱਕ ਪਹੁੰਚਾਉਣੀ ਚਾਹੀਦੀ। ਜਿਨ੍ਹਾਂ ਦੀ ਆਵਾਜ਼ ਸਰਕਾਰਾਂ ਤੱਕ ਪਹੁੰਚਦੀ ਆ ਉਹਨਾਂ ਨੂੰ ਜ਼ਰੂਰ ਪਹੁੰਚਾਉਣੀ ਚਾਹੀਦੀ ਆ ਵੀ ਭਾਈ ਹੱਥ ਜੋੜ ਕੇ ਬੇਨਤੀ ਆ, ਆਮ ਇਨਸਾਨ ਮਰ ਰਹੇ ਆ, ਖੁੱਲ੍ਹੇ ਅਵਾਰਾ ਜਾਨਵਰ ਰੋਡਾਂ ਦੇ ਉੱਤੇ, ਜੀਟੀ ਰੋਡਾਂ ਦੇ ਉੱਤੇ ਬੈਠੇ ਹੋਏ ਆ, ਅਚਾਨਕ ਸਾਹਮਣੇ ਆ ਜਾਂਦੇ ਆ। ਰਾਤ ਨੂੰ ਡਰਾਈਵ ਕਰਨਾ ਕਿੰਨਾ ਖਤਰਨਾਕ ਕੰਮ ਹੋ ਚੁੱਕਾ ਵਾ ਵੀ ਭਾਈ ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਇਹਨਾਂ ਨੂੰ ਇੱਕ ਸਿਸਟਮ ਦੇ ਦਾਇਰੇ ਵਿੱਚ ਲੈ ਕੇ ਆਂਦਾ ਜਾਵੇ ਤਾਂ ਜੋ ਆਮ ਜਿਹੜਾ ਇਨਸਾਨ ਆ ਉਹ ਕਿਸੇ ਵੀ ਹਾਦਸੇ ਦਾ ਸ਼ਿਕਾਰ ਨਾ ਬਣੇ।